ਹਾਂਜੀ ਦੋਸਤੋ, ਗੁੱਡ ਮਾਰਨਿੰਗ। ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਬਾਬੇ ਦੀ। ਤੇ ਦੋਸਤੋ, ਮੈਂ ਜਿੱਥੇ ਖੜਾ ਆ ਇੱਥੋਂ ਸਾਹਮਣੇ ਹੋ ਰਿਹਾ ਜੀ deot Sidh ਗੁਫਾ ਦੇ ਦਰਸ਼ਨ, ਮਤਲਬ ਦਰਬਾਰ ਦੇ ਦਰਸ਼ਨ। ਬਹੁਤ ਖੂਬਸੂਰਤ ਦਰਬਾਰ ਦਿਖ ਰਿਹਾ ਹੈ, ਚਲੋ ਤੁਹਾਨੂੰ ਵੀ ਦਿਖਾਉਂਦੇ ਆ। ਤੇ ਬਾਕੀ ਪਿੱਛੇ ਸੀ ਸਾਡੀ ਸਰਾਂ, ਚੈੱਕ ਕਰ ਸਕਦੇ ਹੋ। ਸਾਰੀਆਂ ਸੰਗਤਾਂ ਉੱਠ ਚੁੱਕੀਆਂ ਆ, ਆਪਣੇ ਆਪਣੇ ਰੈਡੀ ਹੋ ਕੇ ਘਰ ਨੂੰ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਜੀ ਸਾਹਮਣੇ deot Sidh ਮੰਦਿਰ ਦੇ ਦਰਬਾਰ ਦੇ। ਚਲੋ ਦੋਸਤੋ, ਬਾਕੀ ਧੁੱਪ ਅੱਜ ਨਹੀਂ ਨਿਕਲੀ, ਬੱਦਲ ਹੋਇਆ ਹੋਇਆ, ਜਿੱਦਾਂ ਵੀ ਉਹਦੇ ਤੁਹਾਨੂੰ ਦਿਖਾਉਂਦੇ ਆ। ਤੇ ਚੱਲਦੇ ਆ ਦਰਬਾਰ ਦੇ ਦਰਸ਼ਨ ਕਰਾਉਂਦੇ ਆ। ਅੱਜ ਜਾਣਾ ਹੈਗਾ ਅਸੀਂ garuna jhadi, ਉਸ ਤੋਂ ਬਾਅਦ ਮਾਤਾ ਰਤਨੋ ਦਰਬਾਰ ਤੇ ਜਾਵਾਂਗੇ। ਫਿਰ ਅਗਲਾ ਵਲੋਗ ਜੋ ਬਣਾਉਣਾ ਆ ਉਹ ਵੀ ਬਹੁਤ ਸਪੈਸ਼ਲ ਹੋਣ ਵਾਲਾ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਚਲੋ ਦੋਸਤੋ, ਮਿਲਦੇ ਤੁਹਾਨੂੰ ਹੁਣ ਰੈਡੀ ਹੋ ਕੇ। ਤੇ ਪਹਿਲਾਂ ਦਰਸ਼ਨ ਕਰੋ ਜੀ ਤੁਸੀਂ deot ਸਿੱਧ ਦਰਬਾਰ ਦੇ। ਇੱਧਰ ਸਾਈਡ ਤੇ ਸੂਰਜ ਦੇਵਤਾ ਲੁਕੇ ਹੋਏ ਆ, ਚੈੱਕ ਕਰ ਸਕਦੇ ਹੋ। ਅੱਜ ਵੀ ਧੁੱਪ ਨਹੀਂ ਨਿਕਲਣੀ, ਬੱਦਲ ਹੋਇਆ ਹੋਇਆ, ਚੈੱਕ ਕਰੋ। ਅੱਜ ਵੀ ਦਿਨ ਠੰਡਾ ਹੀ ਰਹਿਣਾ ਜੀ। ਤੇ ਇੱਧਰ ਹੈਗਾ ਜੀ ਆਪਣਾ ਸਰਾਂ ਹੈਗੀ ਆ, ਇੱਧਰ ਗੱਡੀਆਂ ਪਾਰਕਿੰਗ ਲੱਗੀਆਂ ਹੋਈਆਂ। ਤੇ ਚਲੋ ਦੋਸਤੋ, ਹੁਣ ਰੈਡੀ ਹੁੰਦੇ ਆ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਲੋ ਜੀ, ਰੈਡੀ ਹੋ ਚੁੱਕੇ ਆ, ਹੁਣ ਆਪਾਂ ਚੱਲਦੇ ਆ ਜੀ ਦਰਸ਼ਨ ਕਰਨ garuna jhadi. ਫਿਰ ਜਾਣਾ ਆ ਮਾਤਾ ਰਤਨੋ ਦੇ ਵਿਹੜੇ, ਥੋੜੀ ਮਾਰਕੀਟ ਐਕਸਪਲੋਰ ਕਰਕੇ ਫਿਰ ਨਿਕਲਦੇ ਆ ਇੱਥੋਂ, ਹੋਰ ਨਵੀਂ ਜਗ੍ਹਾ ਜਾਵਾਂਗੇ, ਤੁਹਾਨੂੰ ਵੀ ਦਿਖਾਉਂਦੇ ਕਿੱਥੇ ਕਿੱਥੇ ਜਾ ਰਹੇ ਆ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਕਿੱਦਾਂ ਲੱਗ ਰਹੀ ਹੈ ਦੱਸਿਓ ਜ਼ਰੂਰ, ਜੈ ਬਾਬੇ ਜ਼ਰੂਰ ਲਿਖ ਦਿਓ ਸਾਰੇ ਭਗਤ। ਤੇ ਹੁਣ ਸਾਡੇ ਵਧੀਆ ਵਧੀਆ ਬਲੌਗ ਆਉਣੇ ਵਾਲੇ ਆ ਅੱਗੇ, ਮਾਤਾ ਰਾਣੀ ਦੇ ਮੇਲੇ ਵੀ ਆ ਗਏ ਆ। ਜਿੰਨੀ ਵਧੀਆ ਤੋਂ ਵਧੀਆ ਅਪਡੇਟ ਆਪਾਂ ਦੇ ਸਕੀਏ ਦੇਵਾਂਗੇ ਤੁਹਾਨੂੰ ਘੁੰਮ ਫਿਰ ਕੇ। ਚਲੋ ਦੋਸਤੋ, ਚੱਲਦੇ ਆ ਜੀ ਹੁਣ ਬਾਹਰ ਦਾ ਰੌਣਕ ਮੇਲਾ ਦਿਖਾਉਂਦੇ ਆ। ਅਜੇ ਵੀ ਬੱਦਲ ਹੈਗਾ ਆ, ਚੈੱਕ ਕਰ ਸਕਦੇ ਹੋ, ਧੁੱਪ ਦਾ ਮਾਹੌਲ ਹੈ ਨਹੀਂਗਾ। ਲੋ ਜੀ, ਸਾਰੇ ਰੈਡੀ ਹੋ ਰਹੇ ਆ, ਜਿਹੜੇ ਰੈਡੀ ਹੋ ਚੁੱਕੇ ਆ ਉਹ ਸੰਗਤਾਂ ਜਾ ਰਹੀਆਂ ਦਰਸ਼ਨ ਕਰਨ Shahtalai ਦਰਬਾਰ ਦੇ। ਲੋ ਜੀ, ਬਾਜ਼ਾਰ ਹਜੇ ਬਿਲਕੁਲ ਖਾਲੀ ਆ। ਮਹਿੰਦਰਾ ਜਨਰਲ ਸਟੋਰ ਤੇ ਬਾਜ਼ਾਰ ਚੈੱਕ ਕਰ ਸਕਦੇ ਹੋ ਖਾਲੀ ਆ। ਤੇ ਆਪਾਂ ਜਾਣਾ ਜੀ ਇਸ ਸਾਈਡ ਮਾਤਾ ਰਤਨੋ ਦੇ ਵਿਹੜੇ ਆ ਰਹੇ ਆ ਪਹਿਲਾਂ। ਆਹ ਦੁਕਾਨਾਂ ਮੇਲਿਆਂ ਨੂੰ ਜਦੋਂ ਮੇਲੇ ਲੱਗਦੇ ਨਾ, ਫੁੱਲ ਹੁੰਦੀਆਂ ਦੁਕਾਨਾਂ। ਇੱਥੇ ਬੀਜਿਆ ਹੋਇਆ, ਇੱਥੇ ਵੀ ਦੁਕਾਨਾਂ ਹੀ ਦੁਕਾਨਾਂ ਲੱਗੀਆਂ ਹੁੰਦੀਆਂ ਜੀ ਮੇਲਿਆਂ ਨੂੰ।
ਠੰਡਾ ਜੀ ਅੱਜ ਬਿਲਕੁਲ ਮੌਸਮ। ਉਹ ਪਿੱਛੇ ਲੱਗੀਆਂ ਜੀ ਦੋ ਦੁਕਾਨਾਂ, ਬਾਕੀ ਇੱਧਰ ਵੀ ਸਾਰਾ ਖਾਲੀ ਆ, ਜੋ ਕਿ ਮੇਲਿਆਂ ਨੂੰ ਇੱਥੇ ਮਾੜਾ ਵੀ ਕਹਿ ਲਓ ਖਾਲੀ ਨਹੀਂ ਮਿਲਦਾ, ਥੋੜਾ ਵੀ ਨਹੀਂ। ਅੱਜ ਦੇਖੋ ਬਿਲਕੁਲ ਖਾਲੀ ਆ। Baba Balak Nath Ji ਦਾ ਮੰਦਿਰ ਤੇ ਉੱਪਰ ਦੇਖੋ ਜੀ ਕਿੰਨਾ ਠੰਡਾ ਹੋਇਆ ਹੋਇਆ ਪਿਆ ਮੌਸਮ। ਤੇ ਇੱਧਰ ਰਸਤਾ ਚੈੱਕ ਕਰੋ ਜੀ, ਭੰਗ ਨਾਲ ਭਰਿਆ ਹੋਇਆ, ਜਾੜ ਬੂਝੀਆਂ ਨਾਲ। ਸੰਗਤਾਂ ਬਿਲਕੁਲ ਵੀ ਹੈ ਨਹੀਂ ਆਉਂਦੀ ਇੱਧਰ ਨੂੰ ਇਹਨਾਂ ਦਿਨਾਂ 'ਚ। ਮੇਲਿਆਂ ਨੂੰ ਹੁੰਦਾ ਰਸ਼ ਇਸ ਰੋਡ ਤੇ ਨਾ, ਇਸ ਗਲੀ 'ਚ ਮੇਲਿਆਂ ਨੂੰ ਹੁੰਦਾ ਰਸ਼। ਬਹੁਤ ਸੰਗਤਾਂ ਆਉਂਦੀਆਂ ਮਾਤਾ ਰਤਨੋ ਜੀ ਦੇ ਦਰਸ਼ਨ ਕਰਨ ਘਰ ਦੇ। ਆਹ ਰਸਤਾ ਥੱਲੇ ਬਾਜ਼ਾਰ ਨੂੰ ਚੱਲ ਜਾਂਦਾ ਜੀ। ਇੱਧਰ ਵੀ ਇੱਕ ਜਿੱਦਾਂ ਧਰਮਸ਼ਾਲਾ ਆ ਰਹਿਣ ਵਾਸਤੇ। ਲੋ ਜੀ, ਆ ਚੁੱਕੇ ਆ ਜੀ ਮਾਤਾ ਰਤਨੋ ਦੇ ਘਰ ਨੂੰ ਰਸਤਾ ਜਾਂਦਾ ਜਿੱਧਰ ਪਿੰਡ ਜਲਵਾਹਾ ਨਵਾਂ ਸ਼ਹਿਰ ਵਾਲਿਆਂ ਨੇ ਬੋਰਡ ਲਗਾਇਆ ਹੋਇਆ, ਉਹਨਾਂ ਦੀ ਸੇਵਾ ਆ ਇਹ। ਇੱਦਾਂ ਰਸਤਾ ਜਾਂਦਾ ਜੀ। ਹਾਂਜੀ, ਉਹ ਉੱਧਰੋਂ ਆ ਕੇ ਜੀ ਆਪਾਂ ਨੇ ਜਾਣਾ ਜੀ ਇਸ ਰਸਤੇ ਸਣੀ। ਮਾਤਾ ਰਤਨੋ ਦਾ ਘਰ ਸੀਗਾ ਜੀ ਇੱਥੇ, ਤੇ baba Balak ਨਾਥ ਜੀ Shahtalai ਭਗਤੀ ਕਰਦੇ ਸੀਗੇ, ਗਊਆਂ ਚਰਾਉਂਦੇ ਸੀਗੇ। ਤੇ ਫਿਰ ਬਾਅਦ ਵਿੱਚ ਚਲੇ ਗਏ ਸੀ ਧੌਲਗਿਰੀ ਪਰਬਤ ਤੇ, ਜਿੱਥੇ ਕਿ Baba Balak Nath ji ਦੀ ਗੁਫਾ ਆ ਉੱਪਰ ਪਹਾੜ ਦੇ ਉੱਪਰ। ਦੇਖੋ ਜੀ ਪਹਾੜ ਕਿੰਨੇ ਵਧੀਆ ਲੱਗ ਰਹੇ। ਲਓ ਜੀ, ਲੈ ਕੇ ਪਹੁੰਚ ਗਿਆ ਤੁਹਾਨੂੰ। ਹਾਂਜੀ ਦੋਸਤੋ, ਲੈ ਕੇ ਪਹੁੰਚ ਗਿਆ ਤੁਹਾਨੂੰ ਮਾਤਾ ਰਤਨੋ ਜੀ ਦੇ ਘਰ। ਦੇਖ ਸਕਦੇ ਹੋ ਜੀ ਵਿੱਚ ਪਹਾੜਾਂ ਦੇ ਕਿੰਨਾ ਵਧੀਆ ਲੱਗ ਰਿਹਾ Shahtalai ਦੇ ਵਿੱਚ ਮਾਤਾ ਰਤਨੋ ਦਾ ਘਰ। ਚੈੱਕ ਕਰ ਸਕਦੇ ਹੋ ਜੀ, ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ। ਚੈੱਕ ਕਰੋ ਜੀ ਪਹਾੜਾਂ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ। ਹਾਂਜੀ ਦੋਸਤੋ, ਇੱਕ ਵਾਰ ਫੇਰ ਤੋਂ ਪਹੁੰਚ ਚੁੱਕਿਆ ਤੁਹਾਨੂੰ ਮਾਤਾ ਰਤਨੋ ਦੇ ਘਰ ਲੈ ਕੇ। ਦਰਸ਼ਨ ਮੇਲੇ ਕਰੋ ਤੇ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਕ ਹੋਰ ਦਰਬਾਰ ਆ ਉਧਰ, ਉੱਥੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ ਸਾਹਮਣੇ ਖੇਤਾਂ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ। ਜੈ ਬਾਬੇ ਦੀ।
ਇੱਧਰ ਹੈ ਜੀ ਧੂਣਾ ਸਾਹਿਬ। ਲੋ ਜੀ, ਦਰਸ਼ਨ ਕਰੋ ਮੰਦਿਰ ਮਾਈ ਰਤਨੋ ਜੀ ਦਾ। ਲੋ ਜੀ, ਚੈੱਕ ਕਰੋ। ਜੈ ਮਾਤਾ ਦੀ। ਇੱਧਰ ਹੈ ਸ਼ਿਵ ਮੰਦਿਰ। ਜੈ ਹੋ ਸ਼ਿਵ ਸ਼ੰਭੂ ਜੀ, ਸ਼ਿਵਲਿੰਗ ਹੈ ਜੀ। ਹਾਂਜੀ ਦੋਸਤੋ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਰਤਨੋ ਜੀ ਦੇ ਘਰ ਦੇ। ਤੇ ਉਸ ਟਾਈਮ ਵਿੱਚ ਮਾਤਾ ਰਤਨੋ ਜੋ ਜੋ ਸਮਾਨ ਵਰਤਦੇ ਸੀਗੇ ਆਪਣੇ ਹੱਥੀਂ, ਉਹ ਸਮਾਨ ਇੱਥੇ ਪਿਆ ਹੋਇਆ, ਜਿੱਦਾਂ ਕਿ ਆਟਾ ਪੀਸਣ ਵਾਲੀ ਚੱਕੀ, ਚਕਲਾ ਵੇਲਣਾ, ਹੋਰ ਵੀ ਰਸੋਈ ਦਾ ਕਾਫੀ ਸਾਰਾ ਸਮਾਨ ਜੋ ਕਿ ਮਾਤਾ ਰਾਣੀ ਵਰਤਦੇ ਸੀਗੇ ਇੱਥੇ ਮੌਜੂਦ ਆ। ਤੇ ਬਾਕੀ ਮੰਦਿਰ ਨੂੰ ਲੱਗਾ ਹੋਇਆ ਸੀ ਤਾਲਾ, ਕਿਉਂਕਿ ਇੱਥੇ ਜੋ ਮੁੱਖ ਸੇਵਾਦਾਰ ਆ ਉਹ ਇੱਥੇ ਹੈ ਨਹੀਂ ਸੀਗੇ, ਇਸ ਕਰਕੇ ਲੋਕ ਲੱਗਾ ਹੋਇਆ ਸੀਗਾ। ਬਾਕੀ ਵੀ ਸੰਗਤਾਂ ਪਹੁੰਚ ਚੁੱਕੀਆਂ ਜੀ ਇੱਥੇ ਦਰਬਾਰ ਤੇ। ਜੀ ਸਾਹਮਣੇ ਹੈ ਜੀ ਮਾਤਾ ਰਤਨੋ ਜੀ ਦਾ ਘਰ, ਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਬਾਬਾ ਜੀ ਦਾ ਇੱਕ ਹੋਰ ਮੰਦਿਰ, ਜਿੱਥੇ ਕਿ ਮਾਤਾ ਰਤਨੋ ਜੀ ਦੀ ਬਹੁਤ ਪ੍ਰਾਚੀਨ ਮੂਰਤੀ ਪਈ ਹੋਈ ਆ। ਜੈ ਮਾਤਾ ਦੀ, ਜੈ ਬਾਬੇ ਦੀ। ਲਓ ਜੀ, ਸੰਗਤਾਂ ਪਹੁੰਚ ਗਈਆਂ ਮਾਤਾ ਰਤਨੋ ਜੀ ਦੇ ਘਰ।
ਵਿੱਕੀ ਲੱਕੀ।
ਹਾਂਜੀ।
ਅੰਦਰ ਫੋਟੋ ਖਿੱਚੀ ਸਾਡੀ ਬਾਅਦ।
ਲਓ ਜੀ, ਦੇਖੋ ਜੀ, ਸੂਰਜ ਦੇਵਤਾ ਜੀ ਆ ਚੁੱਕੇ ਆ। ਚਲੋ ਜੀ, ਹੁਣ ਜਾ ਰਹੇ garuna jhadi. ਤੇ ਇੱਧਰ ਲੱਗੇ ਹੋਇਆ ਜੀ, ਦੁਕਾਨਾਂ ਖੁੱਲ ਚੁੱਕੀਆਂ, ਬਾਜ਼ਾਰ ਓਪਨ ਹੋ ਚੁੱਕੇ ਆ। ਇੱਧਰ ਸੰਗਤ ਮੇਲਾ। ਲੋ ਜੀ, ਪਹੁੰਚ ਗਏ garuna jhadi ਤੇ ਸੰਗਤਾਂ ਕਾਫੀ ਆਈਆਂ ਹੋਈਆਂ ਆ। ਬਾਜ਼ਾਰ ਵੀ ਖੁੱਲੇ ਹੋਏ ਆ। ਉਹ ਸੋਹਣਾ ਲੱਗਦਾ ਜੋਗੀ, ਸੋਹਣਾ ਲੱਗਦਾ, ਉਹ ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆਂ ਨਾ ਨੈਣ ਰੱਜਦੇ। ਜੈ ਬਾਬੇ ਦੀ।
ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ ਸੰਗਤ ਜੀ, ਦਰਸ਼ਨ ਕਰ ਚੁੱਕੇ ਆ ਬਾਬਾ ਜੀ garuna jhadi ਦਰਬਾਰ ਦੇ। ਇੱਧਰ ਜੀ ਪਕੌੜਿਆਂ ਦਾ ਲੰਗਰ, ਜਲੰਧਰੀਆਂ ਦੀ ਧਰਮਸ਼ਾਲਾ।
ਆ ਜਾ ਇੱਧਰ ਨੂੰ।
ਹਾਂਜੀ ਦੋਸਤੋ, ਆ ਚੁੱਕੇ ਆ ਆਪਣੀ ਸਰਾਂ ਦੇ ਵਿੱਚ, ਖਰੀਦਦਾਰੀ ਵੀ ਕਰ ਲਈ ਆ, ਰੋਡ ਪ੍ਰਸ਼ਾਦ, ਧੂਫ ਜੋ ਜੋ ਜ਼ਰੂਰੀ ਸੀਗਾ ਲੈ ਲਿਆ ਆ। ਤੇ ਦਰਸ਼ਨ ਮੇਲੇ ਬਹੁਤ ਵਧੀਆ ਹੋਏ, ਤੁਹਾਨੂੰ ਵੀ ਦਰਸ਼ਨ ਮੇਲੇ ਬਹੁਤ ਵਧੀਆ ਤਰੀਕੇ ਨਾਲ ਕਰਾਏ ਆਪਾਂ। ਤੇ ਉਮੀਦ ਕਰਦਾ ਜੀ ਵੀਡੀਓ ਵਧੀਆ ਲੱਗੀ ਹੋਣੀ ਆ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰ ਦਿਓ। ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਜੈ ਬਾਬੇ ਜ਼ਰੂਰ ਲਿਖ ਦਿਓ ਕਮੈਂਟਾਂ ਦੇ ਵਿੱਚ, ਤੇ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ, ਉਦੋਂ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਹੁਤ ਵਧੀਆ ਵਧੀਆ ਵੀਡੀਓ ਪਾਈਆਂ ਹੋਈਆਂ, ਉਹ ਵੀ ਜ਼ਰੂਰ ਦੇਖੋ। ਆਪਾਂ ਪਾਈਆਂ ਗੁਰਪੂਰਨਿਮਾ ਦੇ ਮੌਕੇ ਤੇ, ਜਿੱਦਾਂ ਵੀ ਕੀਰਤਨ ਸੀਗਾ, ਜਾਗਰਣ ਸੀਗਾ baba Balak Nath ji ਦੇ ਦਰਬਾਰ ਤੇ, ਉਹ ਵੀ ਪਾਇਆ ਹੋਇਆ, ਤੇ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਹੁਣ ਲੱਗਾ ਹੋਇਆ ਬਾਹਰ ਆਪਣੇ ਨਵੇਂ ਸ਼ਹਿਰ ਦਾ ਸੰਗ ਆਇਆ ਹੋਇਆ, ਉਹਨੇ ਲਾਇਆ ਹੋਇਆ ਨਿਊਡਲਸ ਦਾ ਲੰਗਰ।